ਹਲਕਾ ਤਰਨਤਾਰਨ ਦੇ ਸੂਝਵਾਨ ਵੋਟਰੋ, ਸਤਿਕਾਰਯੋਗ ਭਰਾਓ ਤੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਨੂੰ ਅਫਸੋਸ ਹੈ ਵੀ ਇਹ ਭਰਾ ਮੇਰੇ ਨਾਲ 4-5 ਸਾਲ ਜੇਲ੍ਹ 'ਚ ਰਹੇ, ਇਹਨੂੰ ਮੇਰਾ ਨਾਂ ਹੀ ਭੁੱਲ ਗਿਆ, ਇਹਦੇ ਪਿੰਡ ਆਈ ਤੇ ਆ ਇੰਨਾ ਕੀ ਇਹ ਭੈਣਾਂ ਨੂੰ ਯਾਦ ਰੱਖਦੇ ਆ, ਦੇਖ ਲਓ। ਸਿਰਫ ਇਸ ਕਰਕੇ ਵੀ ਮੈਂ ਰੱਖੜੀਆਂ ਰੁੱਖੜੀਆਂ ਬੰਨਣ ਵਾਲੀ ਭੈਣ ਨਹੀਂ ਹੈਗੀ ਇਹਨਾਂ ਦੀ। ਚਲੋ ਆਪਾਂ ਗੱਲ ਕਰੀਏ, ਆਪਾਂ ਚੋਣ ਜਲਸੇ ਦੇ ਵਿੱਚ ਜਿਵੇਂ ਆਪਾਂ ਬੈਠੇ ਹੋਏ ਹਾਂ, ਜਿਸ ਬੱਚੇ ਦੇ ਸਿਰ ਤੇ ਪੰਥ ਨੇ ਹੱਥ ਰੱਖਿਆ ਹੈ ਨਾ, ਕਿ ਜਿਹਨੂੰ ਤੁਸੀਂ election ਲੜਾਉਣ ਜਾ ਰਹੇ ਹੋ, ਜਿਹਨੂੰ ਤੁਸੀਂ ਵੋਟ ਸਪੋਰਟ ਤੇ ਨੋਟ ਨਾਲ ਤੁਸੀਂ ਨਿਵਾਜਣਾ ਹੈ, ਉਹ ਬੱਚਾ ਕੋਈ ਸਧਾਰਨ ਬੱਚਾ ਨਹੀਂ ਹੈਗਾ। ਉਹ ਕੌਮ ਦਾ ਬੱਚਾ ਹੈ ਤੇ ਕਿਸੇ ਯੋਧੇ ਦਾ ਭਰਾ ਹੈ, ਜਿਹਦੇ ਤੇ ਸਾਨੂੰ ਬਹੁਤ ਮਾਣ ਹੈ ਸਾਰੀ ਕੌਮ ਨੂੰ। ਮੈਨੂੰ ਯਾਦ ਹੈ ਮੈਂ ਪਿੰਡ ਦੀ election ਲੜ ਰਹੀ ਸੀ ਸਰਪੰਚੀ ਦੀ, ਜਿਹਦੀ ਪਿੱਟੀ ਸੀ ਮੈਂ ਕਾਂਗਰਸੀਆਂ ਦੇ ਨਾਲ। ਉਹ ਕਹਿੰਦੇ ਸੀ ਅਸੀਂ ਕਿਸੇ ਅਕਾਲੀ ਨੂੰ ਜਾਂ ਕਿਸੇ ਸਿੱਖ ਮਾਈਂਡਡ ਬੰਦੇ ਨੂੰ ਅਸੀਂ ਪਿੰਡ ਦਾ ਕਿਸੇ ਨੂੰ ਅੱਜ ਤਾਈਂ ਸਰਪੰਚ ਬਣਨ ਹੀ ਨਹੀਂ ਦੇਣਾ। ਤਾਂ ਮੈਂ ਚਾਹੁੰਦੀ ਤਾਂ ਨਹੀਂ ਸੀ election ਲੜਨਾ, ਪਰ ਫੇਰ ਵੀ ਮੈਂ ਕਿਹਾ ਚਲੋ ਇਹਨਾਂ ਨੂੰ ਜਵਾਬ ਦੇਣਾ ਬਣਦਾ। ਉਹਨਾਂ ਨੇ ਦੇਖਿਆ ਬੀਬੀ ਬੜੀ ਕੱਟੜ ਹੈ, ਨਾ ਕਿ ਇਹਨੂੰ ਚਾਹ ਪੁੱਛੇ, ਨਾ ਪਾਣੀ ਪੁੱਛੇ, ਨਾ ਸ਼ਰਾਬ, ਨਾ ਕਿ ਇਹਨੂੰ ਮੀਟ, ਨਾ ਕੁਛ ਹੋਰ ਲਾਲਚ ਨਾ ਲਵੇ ਨਾ ਦਵੇ। ਬੜਾ ਔਖਾ ਸੀਗਾ ਮੈਨੂੰ election ਲੜਨੀ। ਮੈਂ ਕਿਹਾ ਮੇਰੀ ਗੱਲ ਧਿਆਨ ਨਾਲ ਸੁਣਿਓ, ਤੁਹਾਡੇ ਕੰਮ ਆਉਣ ਵਾਲੀ ਆ। ਤਾਂ ਸਾਰੇ ਪਿੰਡ ਦੇ ਵਿੱਚ ਜਿਹੜੇ ਕਾਂਗਰਸੀ ਕੈਂਡੀਡੇਟ ਸੀ, ਉਹਨੇ ਸਾਰੇ ਪਿੰਡ ਦੇ ਵਿੱਚ ਜਿੰਨੀਆਂ ਮੋਟਰਾਂ ਦੇ ਉੱਤੇ ਪੇਟੀਆਂ ਨਾਲ ਸ਼ਰਾਬਾਂ ਪਹੁੰਚਾਈਆਂ। ਸਾਰਿਆਂ ਨੂੰ ਉੱਥੇ ਮੀਟ ਖਵਾਇਆ ਜਾਂਦਾ ਸੀ, ਡੱਬੇ ਜਾਂਦੇ ਸੀ, ਉੱਥੇ ਸਭ ਕੁਝ ਕਰ ਰਹੇ ਸੀ ਉਹ। ਤੇ ਮੈਂ ਸਾਰਾ ਦਿਨ ਪਿੰਡ ਦੇ ਵਿੱਚ ਡੋਰ ਟੂ ਡੋਰ ਜਾਂਦੀ ਸੀਗੀ ਤੇ ਮੈਂ ਕਿਸੇ ਨੂੰ ਤੱਤਾ ਪਾਣੀ ਵੀ ਨਹੀਂ ਪਿਆਇਆ। ਮੈਂ ਕਿਹਾ ਜੇ ਮੈਂ ਤੁਹਾਨੂੰ ਲਾਲਚ ਦੇ ਕੇ ਤੁਹਾਡੇ ਕੋਲੋਂ ਵੋਟਾਂ ਲਈਆਂ ਤੇ ਮੇਰੇ ਤੋਂ ਕੰਮ ਨਹੀਂ ਹੋਣੇ, ਪਿੰਡ ਦੀ ਡਿਵੈਲਪਮੈਂਟ ਨਹੀਂ ਹੋਣੀ। ਫਿਰ ਮੈਨੂੰ ਵੀ ਸਵਾਰਥ, ਮੇਰਾ ਵੀ ਲਾਲਚ ਕੋਈ ਨਾ ਕੋਈ ਬਣ ਜਾਣਾ। ਤਾਂ ਮੈਂ ਨਾ ਤਾਂ ਲਾਲਚ ਦਿੱਤਾ ਤੇ ਨਾ ਮੈਂ ਲਿਆ। ਮੈਂ ਕਿਹਾ ਵੀ ਮੈਂ ਤਾਂ ਗੁਰੂ ਦੇ ਸਹਾਰੇ ਮੈਂ election ਲੜਾਂਗੀ। ਉਹ ਕਹਿੰਦੇ ਪਿੰਡ ਦੇ ਵਿੱਚ ਅਸੀਂ ਮੈਂਬਰ ਨਹੀਂ ਬਣਨ ਦੇਣਾ, ਸਰਪੰਚੀ ਦੀ ਗੱਲ ਕਰਦੀ। ਮੈਂ ਕਿਹਾ ਗੁਰੂ ਨੇ ਦੇਣੀਆਂ ਵਡਿਆਈਆਂ ਸਾਹਿਬ ਦੇ ਹੱਥ ਵਿੱਚ ਨੇ, ਤੇ ਕਿਸੇ ਬੰਦੇ ਦੇ ਦਿੱਤੇ ਤੇ ਕੁਛ ਕੋਈ ਰੱਜਿਆ ਵੀ ਨਹੀਂ ਤੇ ਨਾ ਕੋਈ ਮੈਂ ਬੰਦੇ ਤੋਂ ਕਿਸੇ ਤੋਂ ਕੁਛ ਮੰਗਦੀ ਵੀ ਨਹੀਂ। ਆਪਣੀ ਜ਼ਮੀਰ ਦੀ ਆਵਾਜ਼ ਤੇ ਵੋਟ ਪਾਇਓ। ਮੇਰੇ ਸਪੋਰਟਰ ਕਹਿਣ ਲੱਗੇ, ਕਹਿੰਦੇ ਬੀਬੀ ਤੁਸੀਂ ਕਿਸੇ ਨੂੰ ਚਾਹ ਨਹੀਂ ਪੁੱਛਦੇ, ਕਿਸੇ ਨੂੰ ਸ਼ਰਾਬ ਦਾ ਪੈਗ ਨਹੀਂ ਕਿਸੇ ਨੂੰ ਪੀਣ ਦਿੰਦੇ, ਸਾਨੂੰ ਨਾਲ ਤੁਰਿਆਂ ਨੂੰ ਨਹੀਂ ਕਿਸੇ ਨੂੰ ਤੁਸੀਂ ਕਿਸੇ ਨੂੰ ਸ਼ਰਾਬ ਦਾ ਘੁੱਟ ਪੀਣ ਦਿੰਦੇ, ਤੇ ਕਿੱਦਾਂ election ਲੜਾਂਗੇ? ਮੈਂ ਕਿਹਾ ਅਸੀਂ election ਸ਼ਾਨ ਨਾਲ ਜਿੱਤਾਂਗੇ, ਤੁਸੀਂ ਫਿਕਰ ਨਾ ਕਰੋ। ਪਰ ਤੁਸੀਂ ਜਿੰਨੀ ਦੇਰ ਤੱਕ ਮੇਰੀ election ਹੈ, ਕਿਸੇ ਨੂੰ ਕੋਈ ਲਾਲਚ ਨਹੀਂ ਦੇਣਾ ਤੇ ਕਿਸੇ ਨੂੰ ਸ਼ਰਾਬ ਨਹੀਂ ਪਿਆਉਣੀ ਤੇ ਨਾ ਕਿਸੇ ਨੇ ਸ਼ਰਾਬ ਪੀ ਕੇ ਮੇਰੇ ਨਾਲ ਤੁਰਨਾ। ਉਹਨਾਂ ਨੇ ਵੀ ਪੂਰਾ ਬਚਨ ਨਿਭਾਇਆ ਮੇਰੇ ਨਾਲ। ਤੁਸੀਂ ਇਹ ਹਿਸਾਬ ਲਗਾ ਲਓ ਵੀ ਸਾਰੀ election ਦੇ ਵਿੱਚ ਮੈਂ ਜਿੱਦਣ ਮੇਰੀ election ਸੀ, VOTING ਸੀ, ਉਦਣ ਅਸੀਂ ਛਬੀਲ ਲਾਈ ਬੱਸ ਅੱਡੇ ਦੇ ਉੱਤੇ ਸਾਰੀ ਜਨਤਾ ਦੇ ਲਈ ਸਾਂਝੀ, ਕੋਈ ਨਾਂ ਨਹੀਂ ਕਿ ਕਿਹਦੀ ਛਬੀਲ ਚੱਲ ਰਹੀ ਹੈ ਠੰਡੇ ਪਾਣੀ।
ਗਰਮੀਆਂ ਬਹੁਤ ਸੀਗੀਆਂ। ਅੱਛਾ, ਤੁਹਾਡੀ ਭੈਣ ਸ਼ਾਨ ਨਾਲ ਜਿੱਤੀ ਪੰਜਾਬ ਦੇ ਵਿੱਚ। ਜਿਹੜੇ ਕਹਿੰਦੇ ਸੀ ਅਸੀਂ ਇਹ ਸਰਪੰਚੀ ਕੰਧ ਤੇ ਟਾਹਲੀ ਤੇ ਟੰਗੀ ਹੋਈ ਆ, ਸਾਡੀ ਦਾੜ੍ਹੀ ਪਿਸ਼ਾਬ ਨਾਲ ਮਰਾ ਦੀਂ ਜੇ ਤੂੰ ਸਰਪੰਚ ਬਣ ਜਾਏਗੀ ਦੀ। ਮੈਂ ਕਿਹਾ ਮੇਰੀ ਇੱਛਾ ਕੋਈ ਨਹੀਂ ਕਿ ਸਰਪੰਚ ਬਣਨ ਦੀ, ਪਰ ਇੱਕ ਜਿੱਦ ਆ ਕਿ ਕਾਂਗਰਸੀ ਕਹਿੰਦੇ ਨੇ ਵੀ ਅਸੀਂ ਇਹਨੂੰ ਐਂ ਮੈਂਬਰ ਵੀ ਨਹੀਂ ਬਣਨ ਦੇਣਾ, ਤੇ ਗੁਰੂ ਸਾਹਿਬ ਮੈਨੂੰ ਮਾਣ ਸਤਿਕਾਰ ਦੇ ਰਹੇ ਨੇ। ਤੋ ਉਹ election ਤੁਸੀਂ ਹਿਸਾਬ ਲਗਾ ਲਓ, ਮੇਰੇ ਸਪੋਰਟਰ ਕਹਿੰਦੇ ਵੀ ਕਰੀਏ ਕੀ, ਜਿੱਤਾਂਗੇ ਕਿਵੇਂ? ਉਹਨਾਂ ਨੇ ਤਾਂ ਢੋਇਆ ਹੀ ਬੜਾ, ਲੋਕਾਂ ਦੇ ਘਰਾਂ 'ਚ ਸਮਾਨ ਹੀ ਬਹੁਤ ਢੋ ਦਿੱਤਾ, ਮੋਟਰਾਂ ਦੇ ਉੱਤੇ ਉਹਨਾਂ ਦੇ ਰੌਣਕਾਂ ਲੱਗੀਆਂ ਹੋਈਆਂ ਨੇ। ਮੈਂ ਕਿਹਾ ਤੁਸੀਂ ਜਿਹੜੇ ਖਾਣ ਪੀਣ ਵਾਲੇ ਆ ਨਾ, ਉਹਨਾਂ ਨੂੰ ਕਹੋ ਵੀ ਜਿੱਧਰੋਂ ਮਿਲਦਾ ਤੁਸੀਂ ਜੋ ਖਾ ਲਓ, ਤਰਦਾ ਤਰਦਾ ਸਾਫ ਸਾਫ ਜਿਹਾ, ਸਾਫ ਸੁਥਰਾ ਜਿਹਾ ਖਾ ਲਓ, ਪੀ ਲਓ, ਆਪਣੀ ਜ਼ਮੀਰ ਦੀ ਆਵਾਜ਼ ਤੇ ਵੋਟ ਪਾਇਓ। ਕਿਸੇ ਦੇ ਫੋਰਸ ਕੀਤਿਆਂ ਵੋਟ ਨਹੀਂ ਪਾਣੀ, ਕਿਸੇ ਦੇ ਧੱਕਾ ਕੀਤਿਆਂ ਵੋਟ ਨਹੀਂ ਪਾਣੀ। ਵੋਟਾਂ ਸਾਰੀਆਂ ਮੇਰੇ ਖਾਤੇ 'ਚ, ਖਾਧਾ ਪੀਤਾ ਸਾਰਾ ਹੀ ਉਹਨਾਂ ਨੇ ਇੱਧਰੋਂ ਉੱਧਰੋਂ ਸਭ ਜਗ੍ਹਾ ਤੋਂ ਹੀ, ਖਾਣ ਪੀਣ ਵਾਲਿਆਂ ਨੇ। ਖਾਣ ਦਿਓ, ਜਿਹੜੇ ਕੋਈ ਖਾਂਦੇ ਹੋਣਗੇ ਨਾ, ਉਹਨਾਂ ਨੂੰ ਖਾਣ ਪੀਣ ਦਿਓ, ਮੌਜ ਕਰਨ ਦਿਓ। ਪਰ ਇਹ ਆ ਵੀ ਵੋਟ ਇਹਦੇ ਸੰਦੀਪ ਦੇ ਖਾਤੇ ਦੇ ਵਿੱਚ ਆਉਣੀ ਚਾਹੀਦੀ, ਤੁਹਾਡੀ ਮਨਦੀਪ ਦੇ ਖਾਤੇ 'ਚ। ਤੇ ਇਹ ਕੌਮ ਦਾ ਬੱਚਾ ਹੈ, ਕੌਮ ਨੇ ਇਹਨੂੰ ਥਾਪੜਾ ਦਿੱਤਾ ਹੈ। ਸਾਡੀ ਇੱਜ਼ਤ ਦਾ ਸਵਾਲ ਹੈ, ਅਣਖ ਤੇ ਗੈਰਤ ਦਾ ਸਵਾਲ ਹੈ। ਅਣਖਾਂ ਤੇ ਜ਼ਮੀਰਾਂ ਮਰ ਜਾਣ ਤੇ ਕੌਮਾਂ ਮਰ ਜਾਂਦੀਆਂ ਹੁੰਦੀਆਂ ਨੇ। ਕੌਮ ਦੇ ਅੰਦਰੋਂ ਕੌਮੀਅਤ ਨਹੀਂ ਮਰਨ ਦੇਣੀ। ਸੋ ਜਿੱਥੋਂ ਬਗਾਵਤ ਦੀ ਬੋ ਆਉਂਦੀ ਹੋਵੇ ਸਿਸਟਮ ਨੂੰ, ਸਰਕਾਰਾਂ ਨੂੰ, ਉੱਥੇ ਸਰਕਾਰਾਂ ਦਾ ਕੁਝ ਜ਼ਿਆਦਾ ਧਿਆਨ ਹੁੰਦਾ ਹੈ। ਤੋ ਇਸ ਬੱਚੇ ਨੂੰ ਸਿਕਿਉਰਿਟੀ ਵੀ ਦੇਣੀ ਹੈ, ਇਹਨੂੰ ਵੋਟ ਵੀ ਦੇਣੀ ਹੈ, ਸਪੋਰਟ ਵੀ ਦੇਣੀ ਹੈ, ਇਹਨੂੰ ਨੋਟ ਵੀ ਦੇਣੇ ਨੇ, ਸਾਰਾ ਕੁਝ ਕਰਨਾ। ਇੱਕ ਇੱਕ ਵੋਟ ਤਰਨਤਾਰਨ ਦੇ ਵਸਨੀਕੋ, ਸੂਝਵਾਨ ਭੈਣੋ ਭਰਾਵੋ, ਇਹਦੀ ਬਾਲਟੀ 'ਚ ਪਾਇਓ। ਇੱਕ ਇੱਕ ਵੋਟ ਇਹਨੂੰ ਤੁਸੀਂ ਇਹਨਾਂ ਨੂੰ ਅਰਪਣ ਕਰਨੀ ਹੈ ਤੇ ਆਪਣਾ ਇਹਦਾ ਮਾਣ ਸਨਮਾਨ ਜਿੰਨਾ ਬਣਦਾ ਇਹਨੂੰ ਦੇਣਾ। ਬਾਕੀ ਜਿਹੜੀ ਵੀਰ ਗੱਲ ਕਰ ਰਹੇ ਸੀਗੇ, ਅਸੀਂ ਮੰਗਦੇ ਨਹੀਂ ਕਿਸੇ ਤੋਂ, ਗੁਰੂ ਦਾ ਹੁਕਮ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਅਸੀਂ ਤਾਂ ਉਹਦੀ ਰਜ਼ਾ ਦੇ ਵਿੱਚ, ਉਹਦੇ ਭਾਣੇ ਦੇ ਵਿੱਚ, ਉਹਦੇ ਪਿਆਰ ਦੇ ਵਿੱਚ ਅਸੀਂ ਤੁਰੇ ਹੋਏ ਹਾਂ। ਮੈਨੂੰ ਥਾਲੀਆਂ 'ਚ ਧਰ ਧਰ ਕੇ ਟਿਕਟਾਂ ਘਰ ਆਈਆਂ, ਥਾਲੀਆਂ 'ਚ ਧਰ ਧਰ ਕੇ ਅਹੁਦੇ ਘਰ ਆਏ, ਪਰ ਮੈਂ ਇੱਕ ਵੀ ਅਸੈਪਟ ਨਹੀਂ ਕੀਤਾ। ਮੇਰੀ ਕਮਿਟਮੈਂਟ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ। ਸੰਤ ਬਾਬਾ ਜਰਨੈਲ ਸਿੰਘ ਜੀ ਨੇ 6 ਮਹੀਨੇ ਪਹਿਲਾਂ ਮੈਨੂੰ ਇਹ ਗੱਲ ਕਹਿ ਤੀ, ਬੀਬੀ ਜੇ ਮੇਰੇ ਤੇ ਕੋਈ ਭਾਣਾ ਵਰਤ ਗਿਆ ਨਾ ਤੇ ਤੂੰ ਸੁਣ ਕੇ ਪੰਜ ਜੈਕਾਰੇ ਛੱਡੀਂ, ਜੇ ਰੋਈ ਤੇ ਮੈਂ ਸਮਝਾਂਗਾ ਸਿੱਖੀ ਨਹੀਂ ਪਖੰਡ ਹੈ। ਤੇ ਜਦੋਂ ਭਾਣੇ ਵਰਤੇ 84 ਵੇਲੇ, ਜੂਨ 1984 ਦੇ ਵਿੱਚ, ਤੇ ਮੈਂ ਮਾਸੂਮ ਬੱਚੇ ਨਾਲ ਉਸ ਦਿਨ ਜਿੱਦਣ 4 ਤਰੀਕ ਨੂੰ ਅਟੈਕ ਹੁੰਦਾ ਹੈ, ਮੇਰਾ ਬੱਚਾ 16 ਦਿਨਾਂ ਦਾ ਸੀ, ਤੇ ਉਹ ਛਾਤੀ ਨਾਲ ਲਾ ਕੇ ਮੈਂ ਉਸ ਸੰਘਰਸ਼ ਦੇ ਵਿੱਚ ਰਹੀ ਸਿੰਘਾਂ ਦੇ ਨਾਲ। ਤੇ ਮੇਰੀਆਂ ਅੱਖਾਂ ਦੇ ਸਾਹਮਣੇ ਪਹਿਲਾਂ ਤਾਂ ਬੇਟੇ ਦੀ ਪਿੱਠ ਚੀਰ ਕੇ ਗੋਲੀ ਮੇਰੀ ਛਾਤੀ ਦੇ ਅੰਦਰ ਲੰਘੀ ਤੇ ਉਹ ਉਸੇ ਵੇਲੇ ਸ਼ਹੀਦ ਹੋ ਗਿਆ, ਤੇ ਮੇਰੀ ਗੋਲੀ ਮੇਰੀ ਛਾਤੀ ਦੇ ਵਿੱਚ 1.75 ਮਹੀਨੇ ਰਹੀ।
ਤਾਂ ਉਹ ਦੂਜੀ ਗੋਲੀ ਸਿੰਘ ਸਾਹਿਬ ਦੀ ਪੁੜਪੁੜੀ ਚੋਂ ਆਰ ਪਾਰ ਹੁੰਦੀ ਆ ਤੇ ਉਹ ਮੇਰੇ ਸਿਰ ਤੇ ਡਿੱਗਦੇ ਨੇ। ਥੱਲੇ ਮੈਂ, ਛਾਤੀ ਤੇ ਮੇਰਾ ਬੇਟਾ ਤੇ ਸਿਰ ਤੇ ਮੇਰਾ ਸਿਰ ਦਾ ਸਾਈਂ। ਤੋ ਅਸੀਂ ਜਿੱਥੇ ਕਮਿਟ ਕਰਦੇ ਹਾਂ, ਸਿੱਖ ਦੀ ਇੱਕ ਪਛਾਣ ਹੁੰਦੀ ਹੈ, ਮਰ ਜਾਵੇ ਤਾਂ ਸਭ ਕੁਝ ਬਚਦਾ ਤੇ ਜੇ ਆਪਣੀ ਜਾਨ ਬਚਾ ਕੇ ਭੱਜ ਜਾਵੇ ਤੇ ਕੱਖ ਵੀ ਨਹੀਂ ਬਚਦਾ। ਸੋ ਇਸ ਕਰਕੇ ਜਿੱਥੇ ਸਿੱਖ ਕਮਿਟ ਕਰਦਾ, ਜਿੱਥੇ ਵਾਅਦਾ ਕਰਦਾ, ਉੱਥੇ ਸਿਰ ਲੱਗ ਜਾਵੇ ਤਾਂ ਲੱਗ ਜਾਵੇ, ਪਰ ਪਿੱਛੇ ਨਹੀਂ ਮੁੜਦਾ। ਤੋ ਨਾ ਬਾਦਲ, ਨਾ ਆਮ, ਨਾ ਖਾਸ, ਨਾ ਕੋਈ ਹੋਰ ਦੂਜਾ ਨਾ ਤੀਜਾ। ਮੇਰੀ ਇੱਕੋ ਇੱਕ ਬੇਨਤੀ ਹੈ, ਸਾਨੂੰ ਕੋਈ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ ਵਟਣਾ, ਸਾਨੂੰ ਕਿਸੇ ਤੋਂ ਕੁਝ ਨਹੀਂ ਚਾਹੀਦਾ। ਅਸੀਂ ਰਾਜੇ ਹਾਂ, ਅਸੀਂ ਆਪਣੀ ਹੋਣੀ ਦੇ ਮਾਲਕ ਆਪ ਹੈਗੇ ਹਾਂ, ਅਸੀਂ ਚੜ੍ਹਦੀ ਕਲਾ ਵਿੱਚ ਰਹੇ ਹਾਂ, ਆਖਰੀ ਦਮ ਤੱਕ ਸੰਤ ਜਰਨੈਲ ਸਿੰਘ ਦੀ ਸੋਚ ਨਾਲ ਜੁੜੇ ਰਹਿਣਾ। ਅਸੀਂ ਉਹ ਕੋਈ ਕੌਮੀ ਯੋਧਾ ਨਾ ਕਿਸੇ ਦਾ ਦੁਸ਼ਮਣ ਸੀ, ਨਾ ਕਿਸੇ ਨਾਲ ਉਹਨੇ ਕੋਈ ਧੱਕਾ ਕੀਤਾ। ਜਿੰਨਾ ਵੀ ਜੋ ਕੁਝ ਵੀ ਹੋਇਆ ਏਜੰਸੀਆਂ ਨੇ ਕੀਤਾ ਤੇ ਉਹਦੇ ਖਾਤੇ 'ਚ ਪਾਇਆ, ਸੰਘਰਸ਼ ਦੀ ਪੇਟੇ ਪਾਇਆ, ਉਹਨਾਂ ਦੇ ਨਾਂ ਲਾਇਆ, ਉਹਨਾਂ ਨੇ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ। ਮੈਂ ਸਾਰਾ ਸਮਾਂ ਨਾਲ ਰਹੀ 6 ਜੂਨ ਤੱਕ ਸੰਤ ਬਾਬਾ ਜਰਨੈਲ ਸਿੰਘ, ਤੇ ਮੈਂ ਉਹਨਾਂ ਦਾ ਪ੍ਰਸ਼ਾਦਾ ਪਕਾਉਂਦੀ ਰਹੀ ਹਾਂ, ਉਹਨਾਂ ਦੀ ਡਾਕ ਚੈੱਕ ਕਰਦੀ ਰਹੀ ਹਾਂ। ਸਾਰੇ ਚੰਗੇ ਮਾੜੇ ਜੋ ਕੁਝ ਵੀ ਉੱਥੇ ਹੋਏ, ਜੋ ਘਟਨਾਵਾਂ ਵਾਪਰੀਆਂ, ਸਭ ਮੇਰੇ ਅੱਗੇ ਪਿਕਚਰ ਦੀ ਤਰ੍ਹਾਂ ਸਾਰੀਆਂ ਮੇਰੇ ਅੱਖਾਂ ਦੇ ਸਾਹਮਣੇ ਆ ਔਰ ਸਭ ਮੈਨੂੰ ਯਾਦ ਆ, ਸਭ ਕੁਝ ਮੈਨੂੰ ਪਤਾ ਹੈ। ਸੋ ਇਸ ਕਰਕੇ ਬਹੁਤ ਭਰਮ ਭੁਲੇਖੇ ਪਾਉਂਦੀਆਂ ਹੁੰਦੀਆਂ ਏਜੰਸੀਆਂ, ਬਹੁਤ ਕੁਝ ਕਰਦੀਆਂ ਹੁੰਦੀਆਂ ਤੇ ਕਿਸੇ ਦੀ ਵੀ ਪਰਵਾਹ ਨਹੀਂ ਕਰਨ ਦੀ ਲੋੜ। ਬੇਮੁਹਤਾਜਾ ਬੇਪਰਵਾਹ ਨਾਨਕ ਦਾਸ ਕਹੋ ਗੁਰਵਾਹ। ਅੱਗੇ ਧਿਆਨ ਰੱਖੋ, ਗਾਂਹ ਕੋ ਤਰਾਂਗ ਪਿੱਛੇ ਫੇਰ ਨਾ ਪਹਟੜਾ। ਜਦੋਂ ਇੱਕ ਵਾਰੀ ਕਿਸੇ ਨਾਲ ਕਮਿਟ ਕਰ ਲੋ, ਪਿੱਠ ਨਾ ਵਿਖਾਇਓ, ਹਮੇਸ਼ਾ ਉਹਦੇ ਨਾਲ ਰਹੋ, ਉਹਦਾ ਕੁਝ ਬਣੇ ਚਾਹੇ ਨਾ ਬਣੇ। ਆ ਤੁਹਾਡੇ ਸਾਹਮਣੇ ਖੜੀ ਤੁਹਾਡੀ ਭੈਣ, ਮੈਂ ਤੁਹਾਡੇ ਨਾਲ ਫੇਰ ਅੱਜ ਫੇਰ ਆਪਣਾ ਵਾਅਦਾ ਦੁਹਰਾਉਂਦੀ ਹਾਂ। ਸੰਤ ਜਰਨੈਲ ਸਿੰਘ ਦੇ ਨਾਲ ਮੈਂ ਵਾਅਦਾ ਕੀਤਾ ਹੋਇਆ, ਉਹਨਾਂ ਦੇ ਮਿਸ਼ਨ ਤੇ ਪਹਿਰਾ ਦੇਣਾ, ਉਹਨਾਂ ਦੀ ਸੋਚ ਤੇ ਪਹਿਰਾ ਦੇਣਾ। ਮੇਰਾ ਕੱਖ ਨਾ ਰਵੇ ਭਾਵੇਂ, ਮੇਰਾ ਭਾਵੇਂ ਬੋਟੀ ਬੋਟੀ ਕਰਦੇ ਭਾਵੇਂ ਸਿਸਟਮ, ਮੈਨੂੰ ਕੋਈ ਪਰਵਾਹ ਨਹੀਂ। ਚੜ੍ਹਦੀ ਕਲਾ 'ਚ ਰਵਾਂਗੇ, ਸੀ ਰਹੇ ਹਾਂ, ਗਾਂਹ ਵੀ ਰਵਾਂਗੇ। ਸੋ ਇਸ ਕਰਕੇ ਇਹ ਸਰੀਰ ਜਿਹੜਾ ਇਹ ਤਾਂ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਸੀਗੇ ਵੀ ਮੈਂ ਅਣਖ ਦੇ ਮਰ ਜਾਣ ਨੂੰ ਮੌਤ ਕਹਿਣਾ, ਸਰੀਰ ਦੇ ਮਰ ਜਾਣ ਨੂੰ ਕੋਈ ਸਰੀਰ ਦੇ ਮਰ ਜਾਣਾ ਜਿਹੜਾ ਨਾ, ਸਰੀਰ ਜ਼ਮੀਰ ਦਾ ਮਰ ਜਾਣਾ ਨੀਚੇ ਮੌਤ ਆ, ਤੇ ਜ਼ਮੀਰ ਦਾ ਮਰ ਜਾਣਾ ਜਿਹੜਾ ਨਾ ਉਹਦੇ ਨਾਲ ਖਤਮ ਹੈ ਸਾਰਾ ਕੁਝ। ਜੇ ਜ਼ਮੀਰ ਜਿੰਦਾ ਹੈ ਤਾਂ ਤੁਸੀਂ ਜਿਉਂਦੇ ਹੋ, ਤੁਹਾਡੀ ਕੌਮੀਅਤ ਜਿੰਦਾ ਹੈ ਤਾਂ ਤੁਹਾਡੀ ਕੌਮ ਜਿੰਦਾ ਹੈ। ਸੋ ਇਸ ਕਰਕੇ ਚੜ੍ਹਦੀ ਕਲਾ 'ਚ ਰਹਿਣਾ ਤੇ ਕੱਲੀ ਕੱਲੀ ਵੋਟ। ਅੱਜ ਮੇਰਾ ਸਰੀਰ ਸਾਥ ਵੀ ਨਹੀਂ ਸੀ ਦਿੰਦਾ, ਮੈਂ ਬੜਾ ਲੰਮਾ ਸਫ਼ਰ ਕਰਕੇ ਚੰਡੀਗੜ੍ਹੋਂ ਆਈ ਹਾਂ, ਤਾਂ ਮੈਂ ਫੇਰ ਗੇੜਾ ਮਾਰਾਂਗੀ। ਸਿਹਤ ਅਲਾਉ ਵੀ ਨਹੀਂ ਕਰਦੀ, ਫਿਰ ਵੀ ਮੈਨੂੰ ਚੜ੍ਹਦੀ ਕਲਾ 'ਚ ਰਹਿਣੀ, ਮਾਨਸਿਕ ਤੌਰ ਦੇ ਉੱਤੇ ਪ੍ਰਭਾਵ ਨਹੀਂ ਹੁੰਦੀ ਮੈਨੂੰ ਕਿਸੇ ਦੁੱਖ ਤਕਲੀਫ ਦੀ। ਅਜੇ ਵੀ ਮੈਂ ਕੈਂਸਰ ਦੀ ਮਰੀਜ਼ ਹਾਂ, ਪਰ ਤੁਹਾਨੂੰ ਕਿਸੇ ਨੂੰ ਵੀ ਨਹੀਂ ਪਤਾ ਹੋਣਾ।
ਕੋਈ ਇਸ ਕਰਕੇ ਕੈਂਸਰ ਕੂੰਸਰ ਨੇ ਮੇਰੇ ਕੋਲ ਕੀ ਕਰਾਉਣਾ। ਤੋ ਇਸ ਬੱਚੇ ਦਾ ਤੁਸੀਂ ਸਾਥ ਦੇਣਾ। ਬਹੁਤ ਕੁਝ ਸਾਂਝਾ ਕਰਨ ਨੂੰ ਹੈ ਮੇਰੇ ਕੋਲ, ਮੈਨੂੰ ਘੰਟਿਆਂ ਬੱਧੀ ਬੁਲਾਈ ਜਾਓ, ਮੈਂ ਥੱਕਦੀ ਨਹੀਂ ਬੋਲ ਬੋਲ ਕੇ। ਪਰ ਇਹ ਹੈ ਭਈ ਮੇਨ ਗੱਲ ਇਹ ਹੈ ਵੀ ਅਸੀਂ ਜਿੱਤਣੀ ਹੈ election, ਅਸੀਂ ਜਿੱਤਣੀ ਹੈ, ਹਰ ਹਾਲ ਵਿੱਚ ਜਿੱਤਣੀ ਹੈ। ਇਸ ਬੱਚੇ ਦੀ, ਇਸ ਯੋਧੇ ਦੀ ਅਸੀਂ ਪਿੱਠ ਨਹੀਂ ਲੱਗਣ ਦੇਣੀ। ਚੜ੍ਹਦੀ ਕਲਾ 'ਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।